ਵੇਸਟ ਦੇ ਨਾਲ ਬੈਸਟ ਬਣਾਉਣ ਵਾਲੇ ਤੁਸੀਂ ਬਹੁਤ ਸੁਣਿਆ ਹੋਏਗਾ। ਕਦੇ ਬੋਟਲਸ, ਕਦੇ ਬੋਟਲ ਦੀਆਂ can, ਕਦੇ ਵੇਸਟ ਪੇਪਰ ਐਂਡ ਬਹੁਤ ਕੁਝ ਆਰਟ ਐਂਡ ਕਰਾਫਟ। ਪਰ ਵੇਸਟ ਦੇ ਨਾਲ ਬੈਸਟ ਇੱਕ ਇਹੋ ਜਿਹੀ ਚੀਜ਼ ਬਣਾਈ ਗਈ ਹੈ ਜੋ ਕਿ ਸਾਰੇ ਲਈ ਹੀ ਕਾਫੀ ਹੈਰਾਨ ਕਰ ਦੇਣ ਵਾਲੀ ਰਹੇਗੀ। ਅਸੀਂ ਇਸ ਵੇਲੇ ਮੌਜੂਦ ਹਾਂ ਲੁਧਿਆਣਾ ਦੇ ਰੋਜ਼ ਗਾਰਡਨ ਦੇ ਵਿੱਚ ਤੇ ਲੁਧਿਆਣਾ ਰੋਜ਼ ਗਾਰਡਨ ਜਿਹੜਾ ਹੈ ਇਸ ਵੇਲੇ ਕਾਫੀ ਚਮਕਦਾ ਪਿਆ, ਕਿਉਂਕਿ ਇੱਥੇ ਵੇਸਟ ਮਟੀਰੀਅਲ ਦੇ ਨਾਲ ਬਹੁਤ ਬੈਸਟ ਬਣਾਇਆ ਗਿਆ ਹੈ। ਕਿਉਂਕਿ ਇੱਥੇ ਵੇਸਟ ਯਾਨੀ ਕਿ ਬਾਡੀ ਪਾਰਟ ਜੋ ਨੇ ਗੱਡੀ ਦੇ, ਮੋਟਰਸਾਈਕਲ ਦੇ, ਇਹਨਾਂ ਦੇ ਜਿਹੜੇ ਬਾਡੀ ਪਾਰਟਸ ਨੇ ਉਹਨਾਂ ਦੇ ਨਾਲ ਰੋਬੋਟ ਬਣਾਇਆ ਗਿਆ ਹੈ, ਊਠ ਬਣਾਇਆ ਗਿਆ ਹੈ ਔਰ ਘੋੜਾ ਬਣਾਇਆ ਗਿਆ ਔਰ ਬਹੁਤ ਸਾਰੀ ਕੁਝ। ਔਰ ਜੋ ਚੀਜ਼ਾਂ ਸਾਡੇ ਲਈ, ਜੋ ਪਾਰਟਸ, ਬਾਡੀ ਪਾਰਟਸ ਗੱਡੀਆਂ ਦੇ, ਬਾਈਕ ਦੇ ਸਾਡੇ ਲਈ ਵੇਸਟ ਹੋ ਜਾਂਦੇ ਨੇ, ਤੇ ਇਸ ਰੋਜ਼ ਗਾਰਡਨ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਇੰਨੀ ਅੱਛੀ ਤਰੀਕੇ ਦੇ ਨਾਲ ਯੂਜ਼ ਕੀਤੀਆਂ ਹੋਈਆਂ ਨੇ ਕਿ ਤੁਸੀਂ ਇਮੇਜਿਨ ਵੀ ਨਹੀਂ ਕਰ ਸਕਦੇ। ਪਰ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਅੱਛੀਆਂ, ਕਿਉਂਕਿ ਵੇਸਟ ਨਾਲ ਬੈਸਟ ਬਣਾਉਣਾ ਕਿੰਜ ਬਣਾਈਦਾ ਹੁੰਦਾ ਹੈ, ਇਹ ਚੀਜ਼ਾਂ ਸਾਰੀਆਂ ਦਰਸਾਉਂਦੀਆਂ ਨੇ। ਗਿਟਾਰ ਬਣਾਇਆ ਗਿਆ ਹੈ, ਊਠ ਬਣਾਈ ਗਈ ਹੈ, ਰੋਬੋਟ ਬਣਾਇਆ ਗਿਆ ਐਂਡ ਬਹੁਤ ਸਾਰਾ ਕੁਝ। ਜੇਕਰ ਹਜੇ ਤੱਕ ਤੁਸੀਂ ਨਹੀਂ ਦੇਖਿਆ ਹੈ ਤੇ ਇੱਥੇ ਆ ਕੇ ਇਹ ਚੀਜ਼ਾਂ ਦੇਖਣੀਆਂ ਤਾਂ ਬਣਦੀਆਂ ਹੀ ਨੇ, ਕਿਉਂਕਿ ਜੇਕਰ ਲੁਧਿਆਣਾ ਦੇ ਵਿੱਚ ਰਹਿ ਕੇ ਤੁਸੀਂ ਇਹ ਚੀਜ਼ਾਂ ਨਹੀਂ ਦੇਖੀਆਂ ਤੇ ਕੋਈ ਫਾਇਦਾ ਹੀ ਨਹੀਂ ਲੁਧਿਆਣਾ ਦੀ ਖੂਬਸੂਰਤੀ ਦਾ। ਇਸ ਦੇ ਨਾਲ ਇੰਨਾ ਕੁਝ ਅੱਛਾ ਬਣ ਸਕਦਾ ਹੈ, ਇਹ ਕਦੇ ਇਮੇਜਿਨ ਕੀਤਾ ਵੀ ਨਹੀਂ ਜਾ ਸਕਦਾ। ਸਪੈਸ਼ਲੀ ਗੱਡੀਆਂ ਤੇ ਬਾਈਕਸ ਦੇ ਜਿਹੜੇ ਪਾਰਟਸ ਨੇ ਉਹਨਾਂ ਦੇ ਨਾਲ ਇੰਨਾ ਅੱਛਾ ਬਣ ਸਕਦਾ ਹੈ। ਤੁਸੀਂ ਨਾਲ ਦੇਖੋਗੇ ਘੋੜਾ ਬਣਿਆ ਹੋਇਆ ਹੈ, ਰੋਬੋਟ ਹੈ, ਗਿਟਾਰ ਹੈ, ਸਾਰਾ ਕੁਝ ਟਾਇਰ ਦੇ ਨਾਲ, ਬਾਈਕ ਦੀ ਬਾਡੀ ਦੇ ਨਾਲ, ਬਾਈਕ ਦੀ ਇੱਕ ਇੱਕ ਚੀਜ਼ ਜੋ ਕਿ ਵੇਸਟ ਹੋ ਜਾਂਦੀ ਹੈ ਜਾਂ ਗੱਡੀ ਦੀ ਕੋਈ ਚੀਜ਼ ਜੋ ਵੇਸਟ ਹੋ ਜਾਂਦੀ ਹੈ, ਸਾਡੇ ਕੰਮ ਦੀ ਨਹੀਂ ਰਹਿੰਦੀ, ਜਿਸ ਨੂੰ ਰੀਯੂਜ਼ ਵੀ ਨਹੀਂ ਇਸ ਤਰੀਕੇ ਨਾਲ ਕੀਤਾ ਜਾ ਸਕਦਾ ਦੁਬਾਰਾ, ਤੇ ਇੱਥੇ ਬੜੇ ਹੀ ਅੱਛੇ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਨੂੰ ਯੂਜ਼ ਕੀਤਾ ਗਿਆ ਹੈ। ਤੇ ਇੱਕ ਵਾਰ ਆ ਕੇ ਇੱਥੇ ਦੇਖਣਾ ਤਾਂ ਬਣਦਾ ਹੈ ਕਿ ਕੀ ਕੀ ਚੀਜ਼ਾਂ ਕਿਸ ਤਰੀਕੇ ਦੇ ਨਾਲ ਇੱਥੇ ਯੂਜ਼ ਕੀਤੀਆਂ ਗਈਆਂ ਨੇ। ਲੋਕੇਸ਼ਨ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ, ਲੋਕੇਸ਼ਨ ਹੈ ਲੁਧਿਆਣਾ ਦਾ ਰੋਜ਼ ਗਾਰਡਨ। ਵਿਜ਼ਿਟ ਕਰਕੇ ਇਹ ਚੀਜ਼ਾਂ ਜ਼ਰੂਰ ਦੇਖੋ। ਵੇਸਟ ਦੇ ਨਾਲ ਬੈਸਟ ਬਣਾਉਣ ਵਾਲੇ ਤੁਸੀਂ ਬਹੁਤ ਸੁਣਿਆ ਹੋਏਗਾ। ਕਦੇ ਬੋਟਲਸ, ਕਦੇ ਬੋਟਲ ਦੀਆਂ can, ਕਦੇ ਵੇਸਟ ਪੇਪਰ ਐਂਡ ਬਹੁਤ ਕੁਝ ਆਰਟ ਐਂਡ ਕਰਾਫਟ। ਪਰ ਵੇਸਟ ਦੇ ਨਾਲ ਬੈਸਟ ਇੱਕ ਇਹੋ ਜਿਹੀ ਚੀਜ਼ ਬਣਾਈ ਗਈ ਹੈ ਜੋ ਕਿ ਸਾਰੇ ਲਈ ਹੀ ਕਾਫੀ ਹੈਰਾਨ ਕਰ ਦੇਣ ਵਾਲੀ ਰਹੇਗੀ। ਅਸੀਂ ਇਸ ਵੇਲੇ ਮੌਜੂਦ ਹਾਂ ਲੁਧਿਆਣਾ ਦੇ ਰੋਜ਼ ਗਾਰਡਨ ਦੇ ਵਿੱਚ ਤੇ ਲੁਧਿਆਣਾ ਰੋਜ਼ ਗਾਰਡਨ ਜਿਹੜਾ ਹੈ ਇਸ ਵੇਲੇ ਕਾਫੀ ਚਮਕਦਾ ਪਿਆ, ਕਿਉਂਕਿ ਇੱਥੇ ਵੇਸਟ ਮਟੀਰੀਅਲ ਦੇ ਨਾਲ ਬਹੁਤ ਬੈਸਟ ਬਣਾਇਆ ਗਿਆ ਹੈ। ਕਿਉਂਕਿ ਇੱਥੇ ਵੇਸਟ ਯਾਨੀ ਕਿ ਬਾਡੀ ਪਾਰਟ ਜੋ ਨੇ ਗੱਡੀ ਦੇ, ਮੋਟਰਸਾਈਕਲ ਦੇ, ਇਹਨਾਂ ਦੇ ਜਿਹੜੇ ਬਾਡੀ ਪਾਰਟਸ ਨੇ ਉਹਨਾਂ ਦੇ ਨਾਲ ਰੋਬੋਟ ਬਣਾਇਆ ਗਿਆ ਹੈ, ਊਠ ਬਣਾਇਆ ਗਿਆ ਹੈ ਔਰ ਘੋੜਾ ਬਣਾਇਆ ਗਿਆ ਔਰ ਬਹੁਤ ਸਾਰੀ ਕੁਝ। ਔਰ ਜੋ ਚੀਜ਼ਾਂ ਸਾਡੇ ਲਈ, ਜੋ ਪਾਰਟਸ, ਬਾਡੀ ਪਾਰਟਸ ਗੱਡੀਆਂ ਦੇ, ਬਾਈਕ ਦੇ ਸਾਡੇ ਲਈ ਵੇਸਟ ਹੋ ਜਾਂਦੇ ਨੇ, ਤੇ ਇਸ ਰੋਜ਼ ਗਾਰਡਨ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਇੰਨੀ ਅੱਛੀ ਤਰੀਕੇ ਦੇ ਨਾਲ ਯੂਜ਼ ਕੀਤੀਆਂ ਹੋਈਆਂ ਨੇ ਕਿ ਤੁਸੀਂ ਇਮੇਜਿਨ ਵੀ ਨਹੀਂ ਕਰ ਸਕਦੇ। ਪਰ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਅੱਛੀਆਂ, ਕਿਉਂਕਿ ਵੇਸਟ ਨਾਲ ਬੈਸਟ ਬਣਾਉਣਾ ਕਿੰਜ ਬਣਾਈਦਾ ਹੁੰਦਾ ਹੈ, ਇਹ ਚੀਜ਼ਾਂ ਸਾਰੀਆਂ ਦਰਸਾਉਂਦੀਆਂ ਨੇ। ਗਿਟਾਰ ਗਿਟਾਰ ਬਣਾਇਆ ਗਿਆ ਹੈ, ਊਠ ਬਣਾਈ ਗਈ ਹੈ, ਰੋਬੋਟ ਬਣਾਇਆ ਗਿਆ ਐਂਡ ਬਹੁਤ ਸਾਰਾ ਕੁਝ। ਜੇਕਰ ਹਜੇ ਤੱਕ ਤੁਸੀਂ ਨਹੀਂ ਦੇਖਿਆ ਹੈ ਤੇ ਇੱਥੇ ਆ ਕੇ ਇਹ ਚੀਜ਼ਾਂ ਦੇਖਣੀਆਂ ਤਾਂ ਬਣਦੀਆਂ ਹੀ ਨੇ, ਕਿਉਂਕਿ ਜੇਕਰ ਲੁਧਿਆਣਾ ਦੇ ਵਿੱਚ ਰਹਿ ਕੇ ਤੁਸੀਂ ਇਹ ਚੀਜ਼ਾਂ ਨਹੀਂ ਦੇਖੀਆਂ ਤੇ ਕੋਈ ਫਾਇਦਾ ਹੀ ਨਹੀਂ ਲੁਧਿਆਣਾ ਦੀ ਖੂਬਸੂਰਤੀ ਦਾ। ਇਸ ਦੇ ਨਾਲ ਇੰਨਾ ਕੁਝ ਅੱਛਾ ਬਣ ਸਕਦਾ ਹੈ, ਇਹ ਕਦੇ ਇਮੇਜਿਨ ਕੀਤਾ ਵੀ ਨਹੀਂ ਜਾ ਸਕਦਾ। ਸਪੈਸ਼ਲੀ ਗੱਡੀਆਂ ਤੇ ਬਾਈਕਸ ਦੇ ਜਿਹੜੇ ਪਾਰਟਸ ਨੇ, ਉਹਨਾਂ ਦੇ ਨਾਲ ਇੰਨਾ ਅੱਛਾ ਬਣ ਸਕਦਾ ਹੈ। ਤੁਸੀਂ ਨਾਲ ਦੇਖੋਗੇ ਘੋੜਾ ਬਣਿਆ ਹੋਇਆ ਹੈ, ਰੋਬੋਟ ਹੈ, ਗਿਟਾਰ ਹੈ, ਸਾਰਾ ਕੁਝ ਟਾਇਰ ਦੇ ਨਾਲ, ਬਾਈਕ ਦੀ ਬਾਡੀ ਦੇ ਨਾਲ, ਬਾਈਕ ਦੀ ਇੱਕ ਇੱਕ ਚੀਜ਼ ਜੋ ਕਿ ਵੇਸਟ ਹੋ ਜਾਂਦੀ ਹੈ ਜਾਂ ਗੱਡੀ ਦੀ ਕੋਈ ਚੀਜ਼ ਜੋ ਵੇਸਟ ਹੋ ਜਾਂਦੀ ਹੈ, ਸਾਡੇ ਕੰਮ ਦੀ ਨਹੀਂ ਰਹਿੰਦੀ, ਜਿਸ ਨੂੰ ਰੀਯੂਜ਼ ਵੀ ਨਹੀਂ ਇਸ ਤਰੀਕੇ ਨਾਲ ਕੀਤਾ ਜਾ ਸਕਦਾ ਦੁਬਾਰਾ, ਤੇ ਇੱਥੇ ਬੜੇ ਹੀ ਅੱਛੇ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਨੂੰ ਯੂਜ਼ ਕੀਤਾ ਗਿਆ ਹੈ। ਤੇ ਇੱਕ ਵਾਰ ਆ ਕੇ ਇੱਥੇ ਦੇਖਣਾ ਤਾਂ ਬਣਦਾ ਹੈ ਕਿ ਕੀ ਕੀ ਚੀਜ਼ਾਂ ਕਿਸ ਤਰੀਕੇ ਦੇ ਨਾਲ ਇੱਥੇ ਯੂਜ਼ ਕੀਤੀਆਂ ਗਈਆਂ ਨੇ। ਲੋਕੇਸ਼ਨ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ, ਲੋਕੇਸ਼ਨ ਹੈ ਲੁਧਿਆਣਾ ਦਾ ਰੋਜ਼ ਗਾਰਡਨ। ਵਿਜ਼ਿਟ ਕਰਕੇ ਇਹ ਚੀਜ਼ਾਂ ਜ਼ਰੂਰ ਦੇਖੋ।